ਪੰਜਾਬ ਦੇ ਪੁਲਿਸ ਥਾਣੇ ਦੇ ਵਿੱਚ ਹੋ ਰਹੇ ਧਮਾਕਿਆਂ ਦੇ ਉੱਤੇ ਗਰਮਾਈ ਸਿਆਸਤ। ਕਾਂਗਰਸ ਦੇ mp sukhjinder randhawa ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਲਿਖੀ ਚਿੱਠੀ, ਕੀਤੀ NIA ਜਾਂਚ ਦੀ ਮੰਗ। ਮੋਹਾਲੀ ਦੇ ਸੋਹਾਣਾ ਦੇ ਵਿੱਚ ਰੈਸਕਿਊ ਆਪਰੇਸ਼ਨ ਖਤਮ, ਹਾਦਸੇ ਦੀ ਜਾਂਚ ਕਰਨਗੇ ਮੋਹਾਲੀ ਦੇ ਐਸਡੀਐਮ। ਬਿਲਡਿੰਗ ਡਿੱਗਣ ਕਾਰਨ 2 ਲੋਕਾਂ ਦੀ ਗਈ ਹੈ ਜਾਨ। ਮੋਹਾਲੀ ਬਿਲਡਿੰਗ ਹਾਦਸੇ ਦਾ ਲਾਈਵ ਵੀਡੀਓ ਆਇਆ ਸਾਹਮਣੇ, ਹਾਦਸੇ ਦੇ ਚਸ਼ਮਦੀਦ ਨੇ ਕੀਤੇ ਵੱਡੇ ਖੁਲਾਸੇ। ਅਭਿਸ਼ੇਕ ਨੂੰ ਪਹਿਲਾਂ ਹੀ ਕੀਤਾ ਗਿਆ ਸੀ ਸੂਚਿਤ, ਮਜ਼ਾਕ ਸਮਝ ਕੇ ਦੁਬਾਰਾ ਬਿਲਡਿੰਗ ਦੇ ਵਿੱਚ ਗਿਆ ਅਭਿਸ਼ੇਕ। ਦਿੱਲੀ 'ਚ 26 ਨਵੰਬਰ ਦੀ ਪਰੇਡ ਦੇ ਲਈ ਪੰਜਾਬ ਦੀ ਝਾਕੀ ਸਿਲੈਕਟ ਹੈ। ਇਸ ਵਾਰ ਦੀ ਥੀਮ ਪੰਜਾਬ ਦਾ ਸੱਭਿਆਚਾਰ। ਨਿਊਜ਼ 18 ਦੇ ਕੋਲ ਐਕਸਕਲੂਸਿਵ ਤਸਵੀਰਾਂ। Giani Harpreet Singh ਦੇ ਹੱਕ ਦੇ ਵਿੱਚ ਸਿੱਖ ਜਥੇਬੰਦੀਆਂ ਨੇ ਕੀਤੀ ਇਕੱਤਰਤਾ। ਸ਼੍ਰੋਮਣੀ ਅਕਾਲੀ ਦਲ ਨੇ ਇਕੱਤਰਤਾ ਤੇ ਚੁੱਕੇ ਸਵਾਲ, ਕਿਹਾ ਸ਼ਹੀਦੀ ਪੰਦਰਵਾੜੇ ਦੌਰਾਨ ਅਜਿਹੀ ਇਕੱਤਰਤਾ ਰੱਖਣਾ ਗਲਤ। ਐਸਜੀਪੀਸੀ ਅੰਤਰਿਮ ਕਮੇਟੀ ਦੀ ਕੱਲ ਨਹੀਂ ਹੋਵੇਗੀ ਮੀਟਿੰਗ, ਪ੍ਰਧਾਨ ਧਾਮੀ ਦੇ ਰੁਝੇਵਿਆਂ ਕਾਰਨ ਕੈਂਸਲ ਕੀਤੀ ਗਈ ਇਕੱਤਰਤਾ। ਜਥੇਦਾਰ ਦੀ ਨਾਰਾਜ਼ਗੀ ਦੀਆਂ ਖਬਰਾਂ ਦੇ ਵਿਚਾਲੇ ਸੱਦੀ ਗਈ ਸੀ ਬੈਠਕ। ਖਨੌਰੀ ਬਾਰਡਰ ਤੇ ਡੱਲੇਵਾਲ ਦਾ ਮਰਨ ਵਰਤ 27ਵੇਂ ਦਿਨ ਵੀ ਜਾਰੀ। ਡਾਕਟਰਾਂ ਦੀ ਡੱਲੇਵਾਲ ਨੂੰ ਬਾਹਰ ਨਾ ਆਉਣ ਦੀ ਅਪੀਲ। ਡੱਲੇਵਾਲ ਦੇ ਲੀਵਰ ਦੇ ਸਾਰੇ ਟੈਸਟ ਆਏ ਨੇ ਖਰਾਬ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਸੱਤ ਵਾਲੀਆਂ ਖਬਰਾਂ ਲੈ ਕੇ। ਸੱਤ ਵਾਲੀਆਂ ਖਬਰਾਂ ਦੇ ਵਿੱਚ ਪੂਰੇ ਦਿਨ ਦਾ ਅਪਡੇਟ ਤੁਹਾਨੂੰ ਦੱਸਾਂਗੇ। ਇਸ ਦੇ ਵਿੱਚ ਜ਼ਿਕਰ ਜਿਹੜੇ punjab police ਦੇ ਥਾਣਿਆਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਹੋਈ ਹੈ ਉਸ ਦਾ ਵੀ ਹੋਏਗਾ। ਖਨੌਰੀ ਬਾਰਡਰ ਦੇ ਉੱਤੇ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਜ਼ਿਕਰ ਉਸ ਦਾ ਵੀ ਕਰਾਂਗੇ। ਇਸ ਦੇ ਨਾਲ ਨਾਲ ਜ਼ਿਕਰ 26 ਜਨਵਰੀ ਨੂੰ ਪੰਜਾਬ ਦੀ ਜੋ ਝਾਕੀ ਸਿਲੈਕਟ ਕੀਤੀ ਗਈ ਹੈ ਉਸ ਦਾ ਵੀ ਹੋਏਗਾ। ਤੁਹਾਨੂੰ ਤਸਵੀਰਾਂ ਐਕਸਕਲੂਸਿਵ ਸਿਰਫ News18 Punjab ਦੇ ਕੋਲ ਨੇ ਕਿ ਇਸ ਵਾਰ ਜਿਹੜੀ ਕਰਤੱਵਯ ਪਥ ਦੇ ਉੱਤੇ ਝਾਕੀ ਨਜ਼ਰ ਆਏਗੀ ਉਹ ਤਸਵੀਰਾਂ ਕਿ ਕਿਵੇਂ ਦੀ ਝਾਕੀ ਹੋਏਗੀ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ। ਤੇ ਇਸ ਦੇ ਨਾਲ ਨਾਲ ਗੱਲ ਇਸ ਸ਼ਹੀਦੀ ਪੰਦਰਵਾੜੇ ਦੀ ਵੀ, ਜੀ ਹਾਂ, ਜ਼ਿਕਰ ਉਹਨਾਂ ਦੀ ਕੁਰਬਾਨੀ ਦਾ ਵੀ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਸਾਰੇ ਹੋਂਦ ਦੇ ਵਿੱਚ ਨੇ। ਜੀ ਹਾਂ, ਗੱਲ ਹੋਵੇਗੀ ਸ਼ਹੀਦੀ ਜੋੜ ਸਭਾ ਦੀ ਵੀ, ਚਮਕੌਰ ਸਾਹਿਬ ਦੇ ਵਿੱਚ ਸੀ ਆਖਰੀ ਦਿਨ। ਪਰ ਸ਼ੁਰੂਆਤ ਕਰਨ ਜਾ ਰਹੇ ਹਾਂ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੁਲਿਸ ਥਾਣਿਆਂ ਦੀ। ਪੰਜਾਬ ਦੇ ਪੁਲਿਸ ਥਾਣਿਆਂ ਦੇ ਵਿੱਚ 27 ਦਿਨਾਂ ਦੇ ਵਿੱਚ 5 ਥਾਵਾਂ ਦੇ ਉੱਤੇ ਧਮਾਕੇ ਹੋਏ ਤੇ ਧਮਾਕਿਆਂ ਦੇ ਉੱਤੇ ਹੁਣ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਜੀ ਹਾਂ, ਕਾਂਗਰਸ ਨੇ NIA ਜਾਂਚ ਦੀ ਮੰਗ ਕੀਤੀ ਹੈ। ਸੂਬੇ ਦੇ ਸਾਬਕਾ ਉਪ ਮੁੱਖ ਮੰਤਰੀ ਤੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ sukhjinder singh randhawa ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ ਤੇ ਚਿੱਠੀ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਧਮਾਕਿਆਂ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇ। ਪਿਛਲੇ ਕਰੀਬ ਇੱਕ ਮਹੀਨੇ ਦੇ ਵਿੱਚ 5 ਧਮਾਕਿਆਂ ਦੀਆਂ ਖਬਰਾਂ ਸਾਹਮਣੇ ਆ ਚੁੱਕੀਆਂ ਨੇ ਔਰ ਕਾਬਲੇ ਗੌਰ ਇਹ ਵੀ ਹੈ ਕਿ ਇਹ ਪੁਲਿਸ ਚੌਕੀ ਜਾਂ ਥਾਣਿਆਂ ਨੂੰ ਹੀ ਟਾਰਗੇਟ ਕੀਤਾ ਗਿਆ ਜੋ ਹੁਣ ਤੱਕ ਜਾਣਕਾਰੀ ਹੈ। ਇਸ ਦੇ ਪਿੱਛੇ ਕੌਣ ਹੈ, ਪੁਲਿਸ ਜਾਂਚ ਕਰ ਰਹੀ ਹੈ। ਪੁਲਿਸ ਨੇ ਵੱਖ-ਵੱਖ ਟੀਮਾਂ ਬਣਾਈਆਂ, ਜਾਂਚ ਦੇ ਲਈ ਬਹੁਤ ਚੈਕਿੰਗ ਵੀ ਚਲਾਈ ਗਈ।
ਪਰ ਪਿਛਲੇ ਇੱਕ ਮਹੀਨੇ ਦੇ ਵਿੱਚ 5 ਧਮਾਕੇ ਹੋ ਚੁੱਕੇ ਨੇ ਤੇ sukhjinder singh randhawa ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ ਦੇਸ਼ ਦੇ ਗ੍ਰਹਿ ਮੰਤਰੀ ਨੂੰ ਕਿ ਇਸ ਪੂਰੇ ਮਾਮਲੇ ਦੇ ਵਿੱਚ ਤੁਸੀਂ ਜਾਂਚ ਕਰੋ ਔਰ ਇਹ ਜਾਂਚ ਜਿਹੜੀ ਹੈਗੀ ਹੈ ਦੇਸ਼ ਦੀ ਸਭ ਤੋਂ ਵੱਡੀ ਜਾਂਚ ਏਜੰਸੀ NIA ਨੂੰ ਸੌਂਪੀ ਜਾਵੇ। ਹੈਂਡ ਗ੍ਰੇਨੇਡ ਦਾ ਇਸਤੇਮਾਲ ਕੀਤਾ ਗਿਆ। ਇਨਫੈਕਟ ਜਿਹੜੇ ਪਿਛਲੇ 2 ਧਮਾਕੇ ਹੋਏ ਉਸ ਦੇ ਵਿੱਚ ਤਾਂ ਜਿਹੜੀਆਂ ਬੰਦ ਪਈਆਂ ਚੌਕੀਆਂ ਸੀ ਉਸ ਨੂੰ ਹੀ ਟਾਰਗੇਟ ਕੀਤਾ ਗਿਆ ਸੀ। 5 ਤਸਵੀਰਾਂ ਤੁਹਾਡੇ ਸਾਹਮਣੇ ਆ। ਜਦੋਂ ਜਦੋਂ ਜਿਹੜੇ ਧਮਾਕਿਆਂ ਦੇ ਨਾਲ ਇਲਾਕਾ ਗੂੰਜਿਆ ਹੈ, ਦਹਿਲਿਆ ਹੈ। ਇਸਲਾਮਾਬਾਦ ਅੰਮ੍ਰਿਤਸਰ ਦਾ 17 ਦਸੰਬਰ ਨੂੰ, 19 ਦਸੰਬਰ ਨੂੰ ਗੁਰਦਾਸਪੁਰ ਦੇ ਵਿੱਚ ਹੋਇਆ ਸੀ। ਮੈਂ ਮਜੀਠਾ ਦਾ ਜ਼ਿਕਰ ਕਰਾਂ 4 ਦਸੰਬਰ, ਉਸ ਤੋਂ ਪਹਿਲਾਂ 23 ਨਵੰਬਰ ਨੂੰ ਅਜਨਾਲਾ ਦੇ ਵਿੱਚ ਹੋਇਆ, ਗੁਰਬਖਸ਼ ਨਗਰ ਦੇ ਵਿੱਚ 28 ਨਵੰਬਰ ਨੂੰ ਧਮਾਕਾ ਹੋਇਆ ਸੀ ਤੇ ਕਰੀਬ ਕਰੀਬ ਇੱਕ ਮਹੀਨਿਆਂ ਦੇ ਵਿੱਚ 5 ਧਮਾਕੇ ਦੀਆਂ ਖਬਰਾਂ ਸਾਹਮਣੇ ਆਈਆਂ ਸਨ। ਤੇ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਤਾਂ ਜ਼ਰੂਰ ਉੱਠ ਰਹੇ ਨੇ ਕਿ ਆਖਿਰ ਇਹ ਜਿਹੜੇ ਬਾਰਡਰ ਡਿਸਟ੍ਰਿਕਟ ਨੇ ਇਹਨਾਂ ਦੇ ਵਿੱਚ ਕਿਉਂ ਇਸ ਤਰੀਕੇ ਨਾਲ ਟਾਰਗੇਟ ਕੀਤਾ ਜਾ ਰਿਹਾ ਹੈ ਤੇ ਇਸ ਵਿਚਾਲੇ NIA ਤੋਂ ਜਾਂਚ ਕਰਵਾਈ ਜਾਵੇ। ਆਮ ਤੌਰ ਤੇ ਜੇਕਰ ਕੋਈ ਕੇਸ ਅਜਿਹਾ ਹੁੰਦਾ ਹੈ ਜਿਸ ਦੇ ਵਿੱਚ ਕੋਈ ਵਿਦੇਸ਼ੀ ਲਿੰਕ ਸਾਹਮਣੇ ਆਉਂਦੇ ਨੇ ਨਿਕਲ ਕੇ, ਤਾਂ NIA ਦੇ ਕੋਲ ਆਟੋਮੈਟਿਕਲੀ ਚਲਿਆ ਜਾਂਦਾ ਹੈ ਅਜਿਹਾ ਕੋਈ ਮਾਮਲਾ ਹੋਵੇ। ਤਾਂ ਇੱਥੇ ਵੀ ਇਹ ਜ਼ਿਕਰ ਹੋ ਰਿਹਾ ਕਿ NIA ਤੋਂ ਜਾਂਚ ਕਰਵਾਈ ਜਾਵੇ। NIA ਮਤਲਬ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ। NIA ਦੀ ਜਿਹੜੀ ਅਧਿਕਾਰ ਖੇਤਰ ਹੁੰਦਾ ਉਹ ਕਾਫੀ ਵੱਡਾ ਹੁੰਦਾ। ਜੇ ਹੁਣ ਕਿਸੇ ਮਾਮਲੇ ਦੇ ਵਿੱਚ punjab police ਕਰ ਰਹੀ ਹੈ ਇਨਵੈਸਟੀਗੇਸ਼ਨ ਤਾਂ ਉਹ ਪੰਜਾਬ ਤੱਕ ਸੀਮਿਤ ਹੋਏਗੀ, ਤੇ ਜੇਕਰ ਉਸ ਵਿਚਾਲੇ ਕੋਈ ਹੋਰ ਪੰਜਾਬ ਤੋਂ ਬਾਹਰ ਦਾ ਲਿੰਕ ਨਿਕਲਦਾ ਤਾਂ ਫਿਰ ਕੋਆਰਡੀਨੇਸ਼ਨ ਕਰਨਾ ਪਏਗਾ ਉਸ ਤਰੀਕੇ ਨਾਲ ਜਿਹੜੀ ਵੀ ਸੂਬੇ ਦੀ ਪੁਲਿਸ ਹੋਏਗੀ। ਪਰ ਜਦੋਂ NIA ਜਾਂਚ ਕਰਦੀ ਹੈ ਤਾਂ ਫਿਰ ਉਹ ਦੇਸ਼ ਦੇ ਵਿੱਚ ਹੋਵੇ ਜਾਂ ਦੇਸ਼ ਤੋਂ ਬਾਹਰ ਹੋਵੇ, NIA ਉਸ ਕੇਸਿਸ ਦੀ ਜਾਂਚ ਆਪਣੇ ਹੱਥ ਦੇ ਵਿੱਚ ਲੈਂਦੀ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਉਸ ਖਬਰ ਦੀ ਜਿਸ ਨੇ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ ਤੇ ਸਵਾਲਾਂ ਦੇ ਜਵਾਬ ਸ਼ਾਇਦ ਕਿਸੇ ਦੇ ਕੋਲ ਨਹੀਂ ਤੇ ਕਿਸੇ ਦੀ ਇੱਕ ਛੋਟੀ ਜਿਹੀ ਲਾਪਰਵਾਹੀ ਦੀ ਵਜ੍ਹਾ ਦੇ ਨਾਲ ਉਸ ਦੀ ਜਾਨ ਚਲੀ ਗਈ। ਜੇ ਅਸੀਂ ਜ਼ਿਕਰ ਕਰ ਰਹੇ ਹਾਂ ਮੋਹਾਲੀ ਦੀ ਸੋਹਾਣਾ ਦੇ ਇਸ ਹਾਦਸੇ ਦੇ ਵਿੱਚ 2 ਲੋਕਾਂ ਦੀ ਜਾਨ ਗਈ ਹੈ। ਕਰੀਬ ਕਰੀਬ 24 ਘੰਟੇ ਤੱਕ ਪੂਰਾ ਜਿਹੜਾ ਰੈਸਕਿਊ ਆਪਰੇਸ਼ਨ ਚੱਲਿਆ ਤੇ ਰੈਸਕਿਊ ਆਪਰੇਸ਼ਨ 24 ਘੰਟਿਆਂ ਬਾਅਦ ਸਮਾਪਤ ਹੋ ਗਿਆ। ਬਚਾਉਣ ਵਾਲਿਆਂ ਨੂੰ ਅਣਗੌਲਾ ਕਰਨਾ ਉਹਨਾਂ ਦੀ ਜਾਨ ਦੇ ਉੱਤੇ ਭਾਰੀ ਪੈ ਸਕਦਾ ਹੈ, ਇਹ ਤੱਥ ਇਸ ਮਾਮਲੇ 'ਚ ਨਿਕਲ ਕੇ ਸਾਹਮਣੇ ਆਇਆ। ਜਿਵੇਂ ਕੁਝ ਪਲ ਜਾਂ ਕਹੀਏ ਕਿ ਕਿਸੇ ਦੀ ਗੱਲ ਨੂੰ ਅਣਗੌਲਿਆਂ ਕਰਨਾ ਜਿਨ੍ਹਾਂ ਦੀ ਜਾਨ ਉੱਥੇ ਗਈ ਹੈ ਅਭਿਸ਼ੇਕ ਦੀ, ਉਸ ਦੇ ਉੱਤੇ ਭਾਰੀ ਪੈ।
NDRF ਦੀਆਂ ਟੀਮਾਂ ਵੱਲੋਂ 24 ਘੰਟਿਆਂ ਤੱਕ ਰੈਸਕਿਊ ਆਪਰੇਸ਼ਨ ਚਲਾਇਆ ਗਿਆ। ਆਰਮੀ ਨੇ ਵੀ ਚਾਰਜ ਸਾਂਭਿਆ। ਮਲਬੇ ਦਾ ਇੱਕ ਇੱਕ ਹਿੱਸਾ ਛਾਣਿਆ ਗਿਆ। ਕਿਤੋਂ ਕੱਪੜੇ ਬਰਾਮਦ ਹੋਏ, ਕਿਤੋਂ ਬਰਤਨ ਤੇ ਕਿਤੋਂ ਜਿਮ ਦੇ ਇਕਵਿਪਮੈਂਟਸ। 21 ਦਸੰਬਰ ਰਾਤ ਕਰੀਬ 8 ਵਜੇ ਮਲਬੇ 'ਚੋਂ ਪਹਿਲੀ ਲਾਸ਼ ਮਿਲੀ। ਉਹ ਸੀ 29 ਸਾਲਾਂ ਲੜਕੀ ਦ੍ਰਿਸ਼ਟੀ ਵਰਮਾ ਦੀ, ਜੋ ਕਿ ਹਿਮਾਚਲ ਦੀ ਰਹਿਣ ਵਾਲੀ ਸੀ। ਹਾਲਾਂਕਿ ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਹਾਲੇ ਵੀ ਪਤਾ ਲਗਾਇਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਬਿਲਡਿੰਗ 'ਚ ਬਣੀ ਪੀਜੀ 'ਚ ਹਾਦਸੇ ਸਮੇਂ ਲੜਕੀ ਸੁੱਤੀ ਪਈ ਸੀ ਤੇ ਹੋ ਸਕਦਾ ਹੈ ਕਿ ਲੜਕੀ ਨੂੰ ਹਾਦਸੇ ਦਾ ਅੰਦਾਜ਼ਾ ਹੀ ਨਹੀਂ ਲੱਗਿਆ।
ਹਾਦਸੇ ਦੀ ਸੂਚਨਾ ਮਿਲਦੇ ਹੀ ਡੀਜੀਪੀ ਗੌਰਵ ਯਾਦਵ ਵੀ ਮੌਕੇ ਤੇ ਪਹੁੰਚੇ।
Army is already here at the spot. So एक मल्टी एजेंसी एफर्ट है सबके साथ, army, NDRF, district administration, state police, सभी पब्लिक, आम पब्लिक, सभी मिलके। तो हमारा अभी फोकस है कि ज़्यादा से ज़्यादा लोगों को बचाया जाए। We look into it. There are reports कि basement was under construction, so in the investigation all the aspects would be looked into.
ਹਾਦਸਾ ਵਾਪਰਦਿਆਂ ਹੀ ਇੱਕ ਪਰਿਵਾਰ ਜੋ ਆਪਣੇ ਬੱਚੇ ਦਾ ਇੰਤਜ਼ਾਰ ਕਰ ਰਿਹਾ ਸੀ, ਪਰਿਵਾਰ ਜਾਣਦਾ ਸੀ ਕਿ ਉਹਨਾਂ ਦਾ ਬੱਚਾ ਜਿਮ ਗਿਆ ਹੈ। ਉਹ ਸੀ 28 ਸਾਲਾ ਅਭਿਸ਼ੇਕ। ਤੜਕ ਸਵੇਰੇ ਵੀ ਆਪਰੇਸ਼ਨ ਚੱਲਦਾ ਰਿਹਾ ਤੇ ਇੱਕ ਹੋਰ ਡੈੱਡ ਬਾਡੀ ਬਰਾਮਦ ਹੋਈ, ਜੋ ਐਂਬੂਲੈਂਸ ਤੱਕ ਵੀ ਨਹੀਂ ਪਹੁੰਚੀ ਤੇ ਪਰਿਵਾਰ ਆਪਣਾ ਆਪਾ ਖੋ ਬੈਠਿਆ, ਕਿਉਂਕਿ ਜੋ ਦੂਜੀ ਲਾਸ਼ ਬਰਾਮਦ ਹੋਈ ਉਹ ਅਭਿਸ਼ੇਕ ਦੀ ਸੀ। ਮਲਬੇ ਨੇੜੇ ਖੜਾ ਪਰਿਵਾਰ ਧਾਹਾਂ ਮਾਰ ਕੇ ਰੋਣ ਲੱਗਾ। ਬੇਹੱਦ ਭਾਵੁਕ ਕਰਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਚਸ਼ਮਦੀਦਾਂ ਮੁਤਾਬਕ ਉਹਨਾਂ ਵੱਲੋਂ ਅਭਿਸ਼ੇਕ ਨੂੰ ਬਿਲਡਿੰਗ ਡਿੱਗਣ ਦੇ ਸੰਕੇਤ ਦਿੱਤੇ ਗਏ ਸੀ, ਪਰ ਉਹਨਾਂ ਨੂੰ ਅਣਗੌਲਿਆਂ ਕਰਕੇ ਅਭਿਸ਼ੇਕ ਫੋਨ ਲੈਣ ਲਈ ਵਾਪਸ ਜਿਮ ਚਲਾ ਗਿਆ।
बिल्डिंग गिर रही थी, मैं अंदर गया, वहाँ भाई बंदे बाहर आ जाओ, जो अंदर बंदे हैं उनको मैंने कह दिया वहाँ भाई बाहर आ जाओ। फिर इतने में अभिषेक जो लड़का था उससे मैंने कहा कि भाई बाहर आ जा। दो तीन को तो मैंने बाहर खींच लिया था, बाकी अभिषेक को कहा भाई बाहर आ जा, वो कह रहा मैं फ़ोन लेकर आ रहा, वो अंदर ही रह गया।
तो अभिषेक क्या जिम करने आया था यहाँ?
जिम करने आया था रोज, और वो अंदर ही रह गया।
तो जो लड़की थी और भी लड़कियां लड़के थे यहाँ पे?
तो फिर उसके बाद बिल्डिंग गिर गई, मैं बाहर आ गया। फिर इतने में बिल्डिंग गिरती, इतने में गगन भाई ने भी आवाज़ मारी कि भाई बाहर आ जाओ जो अंदर है, पर लेकिन उस टाइम पे एक लड़का बाहर आ गया था गगन भाई के कहने से, पर अभिषेक बाहर नहीं आया था।
ਫਿਲਹਾਲ ਐਨਡੀਆਰਐਫ ਦਾ ਰੈਸਕਿਊ ਆਪਰੇਸ਼ਨ ਮੁਕੰਮਲ ਹੋ ਚੁੱਕਿਆ ਹੈ ਤੇ ਭਿਆਨਕ ਹਾਦਸੇ 'ਚ ਦੋ ਲੋਕਾਂ ਨੂੰ ਮ੍ਰਿਤਕ ਐਲਾਨਿਆ ਗਿਆ ਹੈ।
ये ऑपरेशन चला लगभग 23-24 आवर्स। इस ऑपरेशन में हमें 2 कैजुअलिटीज रिपोर्ट हुई है। एक दृष्टि वर्मा जो कि हिमाचल से है and another is mister Abhishek जो कि हरियाणा से है। ये ऑपरेशन रात भर चलता रहा। एनडीआरएफ के रिपोर्ट के मुताबिक उन्होंने एज पर their protocol सारे एरिया को छान लिया है और उनके हिसाब से वहाँ पर अभी कोई डेड बॉडी होने की संभावनाएं नहीं है। एनडीआरएफ के रिपोर्ट के हिसाब से 2 ही कैजुअलिटीज रिपोर्ट हुई है, फिर भी हम हमारे ਵੱਲੋਂ इंश्योर कर रहे हैं कि अंदर कोई डेड बॉडी ना हो।
ਉੱਥੇ ਹੀ ਹਾਦਸੇ ਤੋਂ ਬਾਅਦ ਬਿਲਡਿੰਗ ਦੇ ਮਾਲਕ ਵੀ ਮੌਕੇ ਤੋਂ ਫਰਾਰ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਪੁਲਿਸ ਟੀਮਾਂ ਵੱਲੋਂ ਭਾਲ ਕੀਤੀ ਜਾ ਰਹੀ ਹੈ।
ਦੇਖੋ, ਜਿਹੜੇ ਦੋ ਅਕਿਊਜ਼ਡ ਹੈਗੇ, ਉਹਨਾਂ ਨੂੰ ਫੜਨ ਲਈ ਟੀਮਾਂ ਸਾਡੀ ਲੱਗੀ ਹੋਈ ਹੈ। They will be nabbed soon. ਜਿਹੜਾ ਠੇਕੇਦਾਰ ਹੈ, ਜਿਹੜਾ ਕੰਟਰੈਕਟਰ ਜਿਹਨੇ ਕੰਮ ਸ਼ੁਰੂ ਕੀਤਾ ਸੀਗਾ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ, ਉਹਨੂੰ ਵੀ ਅਸੀਂ ਨਾਮਜ਼ਦ ਕਰਾਂਗੇ ਤੇ ਉਹਦੀ ਵੀ ਗ੍ਰਿਫਤਾਰੀ ਇਸ ਦੇ ਵਿੱਚ ਪਾਈ ਜਾਏਗੀ। ਬਾਕੀ ਜਿਵੇਂ ਕਿ ਸਾਡੇ ਕਾਊਂਟਰ ਪਾਰਟਸ ਨੇ ਦੱਸਿਆ ਹੈ ਕਿ ਜਿਹੜੀ ਕਮੇਟੀ ਦੀ ਰਿਪੋਰਟ ਦੇ ਵਿੱਚ ਜਿਹਦਾ ਜਿਹਦਾ ਰੋਲ ਸਾਹਮਣੇ ਆਏਗਾ, ਇਨਵੈਸਟੀਗੇਸ਼ਨ ਦੇ ਦੌਰਾਨ ਜਿਹਦਾ ਰੋਲ ਸਾਹਮਣੇ ਆਏਗਾ, ਉਹਨਾਂ ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਕਰੀ ਜਾਏਗੀ, ਤਾਂ ਕਿ ਇੱਕ ਮੈਸੇਜ ਵੀ ਲੋਕਾਂ ਨੂੰ ਜਾਵੇ ਕਿ ਇਸ ਤਰੀਕੇ ਦਾ ਹਾਦਸਾ ਦੁਬਾਰਾ ਨਾ ਹੋਵੇ।
सर, मैं बताना चाहूँगा कि कल से जब से इवनिंग टाइम से ऑपरेशन स्टार्ट हुआ और नियर अबाउट 20 आवर्स हो चुके हैं। ऐसे ऑपरेशन काफ़ी चैलेंजिंग होते हैं और एनडीआरएफ इस चीज़ के लिए ट्रेंड है सर, है ना। तो अब तक हमने जो दो विक्टिम्स को हमने यहाँ से, ट्रैप विक्टिम को हमने यहाँ से रेस्क्यू किया सर, है ना। और ऑपरेशंस में अभी भी हम इसके डेब्रिस को हम इसको क्लियर करवा रहे हैं सर।
यानी कि सर अभी तक सेटिस्फाई हो चुके हैं कि कोई बॉडी या किसी भी तरह से कोई अभी नहीं है दबा?
देखिए सर, ये मैंने फिर बताया कि ये काफ़ी चैलेंजिंग ऑपरेशंस होते हैं, तो लास्ट तक यहाँ ऐसे ऑपरेशंस में कुछ भी कहना।
ਕਿਸੇ ਦੀ ਅਣਗਹਿਲੀ ਤੇ ਕਿਸੇ ਦੀ ਜਾਨ ਤੇ ਭਾਰੀ। ਸਵਾਲ ਹੈ ਕਿ ਕੀ ਖੁਦਾਈ ਕਰਵਾਉਣ ਵਾਲੇ ਨਹੀਂ ਜਾਣਦੇ ਸੀ ਕਿ ਇਸ ਨਾਲ ਲੱਗਦੀ ਬਿਲਡਿੰਗ ਤੇ ਅਸਰ ਹੋ ਸਕਦਾ ਹੈ, ਜਾਂ ਸਭ ਕੁਝ ਜਾਣਦੇ ਹੋਏ ਇਸ ਨੂੰ ਅਣਗੌਲਿਆਂ ਕੀਤਾ ਗਿਆ? News18 punjab ਲਈ ਮਨੋਜ ਰਾਠੀ ਤੇ ਉਮੇਸ਼ ਸ਼ਰਮਾ ਦੀ ਰਿਪੋਰਟ।
ਤੇ ਕਾਬਲੇ ਗੌਰ ਇਹ ਵੀ ਹੈ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਜਿਹੜੀ ਬਿਲਡਿੰਗ ਸੀ ਔਰ ਬਿਲਡਿੰਗ ਦੇ ਨਾਲ ਵਾਲਾ ਜਿਹੜਾ ਪਲਾਟ ਸੀ ਜਿੱਥੇ ਖੁਦਾਈ ਕੀਤੀ ਜਾ ਰਹੀ ਸੀ, ਇਹਨਾਂ ਦੋਵਾਂ ਦੇ ਮਾਲਕ ਇੱਕੋ ਨੇ। ਯਾਨੀ ਕਿ ਆਮ ਤੌਰ ਤੇ ਕੀ ਹੁੰਦਾ ਕਿ ਕੋਈ ਚਾਰ ਮੰਜ਼ਿਲਾ ਬਿਲਡਿੰਗ ਖੜੀ ਹੋਵੇ, ਫਰਜ਼ ਕਰ ਲਓ ਤੁਹਾਡਾ ਘਰ ਹੈ ਜਾਂ ਕਿਸੇ ਦਾ ਵੀ ਘਰ ਹੈ, ਉਸ ਦੇ ਨਾਲ ਕੋਈ ਖੁਦਾਈ ਕਰਨੀ ਸ਼ੁਰੂ ਕਰ ਦੇਵੇ, ਕੋਈ ਪਟਾਈ ਸ਼ੁਰੂ ਕਰ ਦੇਵੇ ਕਿ ਇੱਥੇ ਅਸੀਂ ਬੇਸਮੈਂਟ ਬਣਾਵਾਂਗੇ, ਤਾਂ ਰੋਕ ਦਿੱਤਾ ਜਾਂਦਾ ਹੈ ਕਿ ਸਾਡੀ ਬਿਲਡਿੰਗ ਨੂੰ ਖਤਰਾ ਹੋ ਰਿਹਾ ਹੈ। ਪਰ ਇਹ ਬਿਲਡਿੰਗ ਦਾ ਜਿਹੜਾ ਮਾਲਕ ਹੈ ਉਹੀ ਦੂਜੇ ਪਾਸੇ ਬੇਸਮੈਂਟ ਬਣਵਾ ਰਿਹਾ ਸੀ, ਤਾਂ ਬਿਲਡਿੰਗ ਵੀ ਗਈ ਔਰ ਬੇਸਮੈਂਟ ਦੇ ਵਿੱਚ ਕੀ ਬਣੇਗਾ ਨਹੀਂ ਪਤਾ, ਤੇ ਸਭ ਤੋਂ ਜ਼ਿਆਦਾ ਇੰਪੋਰਟੈਂਟ ਦੋ ਲੋਕਾਂ ਦੀ ਜਾਨ ਵੀ ਚਲੀ ਗਈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਸੰਗਤ ਦੇ ਵੱਲੋਂ ਇਕੱਤਰਤਾ ਕੀਤੀ ਗਈ ਹੈ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਜੀ ਹਾਂ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸਿੱਖ ਜਥੇਬੰਦੀਆਂ ਨੇ ਇਕੱਤਰਤਾ ਕੀਤੀ ਹੈ। ਭਾਈ ਮਹਾ ਸਿੰਘ ਦੀਵਾਨ ਹਾਲ ਦੇ ਵਿੱਚ ਸਿੱਖ ਸੰਗਤ ਇਕੱਠੀ ਹੋਈ। ਗਿਆਨੀ ਹਰਪ੍ਰੀਤ ਸਿੰਘ ਤੇ ਜਿਹੜੇ ਇਲਜ਼ਾਮ ਲੱਗੇ ਨੇ ਉਹਨਾਂ ਨੂੰ ਬੇਬੁਨਿਆਦ ਦੱਸਿਆ ਗਿਆ। ਗਿਆਨੀ ਹਰਪ੍ਰੀਤ ਸਿੰਘ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਕੱਤਰਤਾ ਦੇ ਦੌਰਾਨ ਜਿਹੜੇ ਉੱਥੇ ਨੁਮਾਇੰਦੇ ਸੀ ਇਹ ਕਹਿੰਦੇ ਨਜ਼ਰ ਆਏ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਇਸ ਇਕੱਤਰਤਾ ਦੇ ਉੱਤੇ ਸਵਾਲ ਜ਼ਰੂਰ ਚੁੱਕੇ ਨੇ। ਜਿਹੜੇ ਅਕਾਲੀ ਆਗੂ ਨੇ ਰੋਜ਼ੀ ਬਰਕੰਦੀ, ਉਹਨਾਂ ਨੇ ਕਿਹਾ ਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ ਤੇ ਇਸ ਦੌਰਾਨ ਅਜਿਹੀ ਇਕੱਤਰਤਾ ਰੱਖਣਾ ਗਲਤ ਹੈ। ਕਾਬਲੇ ਗੌਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ ਦੇ ਅਹੁਦੇ ਉੱਤੇ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ, ਤੇ ਉਹਨਾਂ ਦੀਆਂ 15 ਦਿਨਾਂ ਦੇ ਲਈ ਸੇਵਾਵਾਂ ਰੋਕੀਆਂ ਗਈਆਂ ਨੇ ਜਾਂ ਸਸਪੈਂਡ ਕੀਤੀਆਂ ਗਈਆਂ ਨੇ ਬਤੌਰ ਜਥੇਦਾਰ, ਔਰ ਨਾਲ ਹੀ 3 ਮੈਂਬਰੀ ਕਮੇਟੀ ਬਣਾ ਦਿੱਤੀ ਗਈ ਜੋ ਜਾਂਚ ਕਰੇਗੀ। ਇਲਜ਼ਾਮ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਉਹਨਾਂ ਦੇ ਸਾਡੂ ਨੇ ਲਗਾਏ। ਉਹਨਾਂ ਦੇ ਸਾਡੂ ਦੇ ਇਲਜ਼ਾਮ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਉਹਨਾਂ ਦੀ ਪਤਨੀ ਦੇ ਨਾਲ ਨਾਜਾਇਜ਼ ਸੰਬੰਧ ਰਹੇ ਨੇ ਔਰ ਜਦੋਂ ਵਿਆਹ ਵੀ ਨਹੀਂ ਹੋਇਆ ਸੀ ਉਦੋਂ ਤੋਂ ਜਿਹੜੇ ਨਾਜਾਇਜ਼ ਸੰਬੰਧ ਨੇ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਚੁੱਕੇ।
ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਹੈ। ਮੈਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਦਾ ਔਰ ਇਸ ਇਤਿਹਾਸਕ ਦਿਹਾੜੇ ਦੇ ਉੱਤੇ ਤੁਸੀਂ ਸਾਰੇ ਅੱਜ ਸ਼੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ ਇਕੱਠੇ ਹੋਏ ਹੋ, ਪਰ ਮੈਂ ਆਪ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਆਪ ਜੀ ਨੇ ਮੇਰੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ। ਮੈਂ 17 ਸਾਲ ਸ਼੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ ਗੁਰੂ ਘਰ ਦੀ ਸੇਵਾ ਕੀਤੀ ਹੈ, ਭੈ ਭਾਵਨੀ ਦੇ ਵਿੱਚ ਰਹਿ ਕੇ ਕੀਤੀ ਹੈ ਕਿ ਜੋ ਕੁਝ ਵੀ ਰਾਜਨੀਤਿਕ ਤੌਰ ਦੇ ਉੱਤੇ ਮੇਰੇ ਉੱਤੇ ਇਲਜ਼ਾਮ ਤਰਾਸ਼ੀ ਹੋਈ ਹੈ, ਮੈਂ ਪਹਿਲਾਂ ਵੀ ਕਹਿ ਚੁੱਕਿਆ ਔਰ ਹੁਣ ਵੀ ਮੈਂ ਕਹਿੰਦਾ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਔਰ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਬਿਲਕੁਲ ਝੂਠ ਕੀਤੀ ਗਈ ਹੈ। 2 ਦਸੰਬਰ ਤੋਂ ਬਾਅਦ ਮੇਰੀ ਕਿਰਦਾਰ ਕੁਸ਼ੀ ਜਿਹੜੀ ਹੈ ਉਹ ਇੱਕ ਗਿਣੀ ਮਿੱਥੀ ਸਾਜ਼ਿਸ਼ ਦਾ ਹਿੱਸਾ ਹੈ, ਪਰ ਮੈਨੂੰ ਅਕਾਲ ਪੁਰਖ ਤੇ ਭਰੋਸਾ ਹੈ, ਮੈਨੂੰ ਸਤਿਗੁਰੂ ਤੇ ਭਰੋਸਾ ਹੈ। ਮੇਰਾ ਅਕਾਲ ਪੁਰਖ, ਮੇਰਾ ਸਤਿਗੁਰੂ ਮੇਰੇ ਨਾਲ ਇਨਸਾਫ ਕਰੂਗਾ ਔਰ ਸੰਗਤਾਂ ਮੇਰੇ ਨਾਲ ਨੇ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਔਰ ਮੈਂ ਸੰਗਤਾਂ ਦਾ ਧੰਨਵਾਦ।
ਤਾਂ ਇਕੱਤਰਤਾ ਮੁਕਤਸਰ ਸਾਹਿਬ ਦੇ ਵਿੱਚ ਸੱਦੀ ਗਈ ਸੀ, ਜਿਹੜੇ ਨੁਮਾਇੰਦੇ ਨੇ ਉੱਥੇ ਉਹ ਕੀ ਕੁਝ ਕਹਿੰਦੇ ਨਜ਼ਰ ਆਏ ਨੇ ਤੇ ਦੂਜੇ ਪਾਸੇ ਅਕਾਲੀ ਦਲ ਨੇ ਜਿਹੜੇ ਸਵਾਲ ਚੁੱਕੇ ਨੇ ਉਹ ਵੀ ਤੁਹਾਨੂੰ ਬਿਆਨ ਸੁਣਵਾਉਂਦੇ।
ਜਿਹੜਾ ਅੱਜ ਇਕੱਠ ਜਥੇਦਾਰ ਭਾਈ ਹਰਪ੍ਰੀਤ ਸਿੰਘ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਬਕਾ ਸੀ, ਉਹਨਾਂ ਦੇ ਸਬੰਧ ਵਿੱਚ ਜਿਹੜੀ ਉਹਨਾਂ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ ਉਹਦੇ ਸਬੰਧ ਵਿੱਚ ਹੋਇਆ ਸੀ। ਔਰ ਜਿਹੜੀ ਸੰਗਤ ਸੀ ਉਹ ਸਿਰਫ ਇਲਾਕੇ ਦੀ ਆਮ ਮੁਹਾਰੀ ਸੀ, ਕਿਸੇ ਨੂੰ ਇੱਕ ਤੋਂ ਦੂਜੇ ਨੂੰ ਵੀ ਮੈਸੇਜ ਨਹੀਂ ਲਾਇਆ ਗਿਆ। ਸੋ ਸਾਰੇ ਜਾਗਦੀਆਂ ਜ਼ਮੀਰਾਂ ਵਾਲੇ ਆਏ ਨੇ। ਸੋ ਜੇ ਮੈਂ ਗੱਲ ਕਰਾਂ ਤੇ ਸਾਡੀ ਜਿਹੜੀ ਅੱਜ ਕੌਮ ਹੈ, ਇਹ ਕੌਮ ਦਾ ਨੁਕਸਾਨ ਕਿਹਨੇ ਕੀਤਾ? ਇਹ ਸਿਰਫ ਇੱਕ ਬਾਦਲ ਪਰਿਵਾਰ, ਬਾਦਲ ਟਰੇਡਿੰਗ ਕੰਪਨੀ ਨੇ ਕੀਤਾ। ਦੇਖੋ, ਸਾਡੇ ਹੁਣ ਜਥੇਦਾਰ ਜਿਹੜੇ ਹੈਗੇ ਨੇ ਭਾਈ ਇੱਥੇ ਸਮਾਣੇ, ਜਿਹੜੇ ਫੌਜੀ ਸਾਹਿਬ ਉੱਥੇ ਬੈਠੇ ਨੇ ਟਾਵਰ ਤੇ, ਅੱਜ 2 ਮਹੀਨਿਆਂ ਤੋਂ ਪਲੱਸ ਉਹਨਾਂ ਨੂੰ ਹੋ ਗਏ। ਉਹ ਕਾਹਦੇ ਲਈ ਬੈਠੇ ਨੇ? ਉਹ ਬੈਠੇ ਨੇ ਗੁਰੂ ਸਾਹਿਬ ਦੀ ਜਿਹੜੀ ਹੋਈਆਂ ਬੇਅਦਬੀਆਂ ਤੇ ਗੁਰੂ ਦੇ ਸਤਿਕਾਰ ਲਈ ਕਾਨੂੰਨ ਬਣਾਉਣ ਵਜੋਂ। ਪਰ ਕੀ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਉਹ ਚੇਤਾ ਨਹੀਂ ਹੈਗਾ ਕਿ ਕੋਈ ਸਿੰਘ ਜਿਹੜਾ ਹੈਗਾ 300 ਫੁੱਟ ਤੇ ਬੈਠਾ ਹੈ ਤੇ ਅਸੀਂ ਜਾ ਕੇ ਉੱਥੇ ਬੈਠੀਏ ਔਰ ਇਹਨੂੰ ਪ੍ਰਚਾਰੀਏ ਔਰ ਅਸੀਂ ਆਪਦੀ ਕੌਮ ਦਾ ਜਿਹੜਾ ਹੈਗਾ ਪ੍ਰਚਾਰ ਕਰੀਏ? ਪਰ ਨਾ, ਇਹ ਤਾਂ ਬਾਦਲਾਂ ਦੇ ਪਿੱਠੂ ਬਣੇ ਹੋਏ ਨੇ।
ਤੇ ਹੋਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਗੁਰਬਾਣੀ ਦਾ ਜਿਹੜਾ ਫਰਮਾਨ ਹੈ, ਕੂੜ ਬੋਲ ਮੁਰਦਾਰ ਖਾਏ, ਅਵਰੇ ਨੂੰ ਸਮਝਾਵਣ ਜਾਏ, ਮੁੱਠਾ ਆਪ ਮੁਹਾਏ ਸਾਥੇ ਨਾਨਕ ਐਸਾ ਆਗੂ ਜਾਪੇ। ਇਹਦੇ ਜਿਹੜੇ ਬਿਲਕੁਲ ਇਨ ਬਿਨ ਸੱਚ ਹੋ ਰਹੇ ਆ ਗੁਰਬਾਣੀ ਦੇ ਇਹ ਵਾਕ। ਔਰ ਜਿੱਥੇ ਇਹ ਸੁਖਬੀਰ ਸਿੰਘ ਬਾਦਲ ਆਪ ਤੇ ਇਹ ਇਹਨਾਂ ਦਾ ਬੇੜਾ ਗਰਕ ਹੋਇਆ ਹੀ ਆ, ਇਹਨਾਂ ਨੇ ਨਾਲ ਸ਼੍ਰੋਮਣੀ ਕਮੇਟੀ ਦਾ ਵੀ ਬੇੜਾ ਗਰਕ ਕਰਨ ਵਾਸਤੇ ਤੁਲੇ ਹੋਏ ਆ। ਆਪਣੇ ਹੱਕ ਦੇ ਵਿੱਚ ਜਿਹੜੇ ਵੀ ਇਹਨਾਂ ਦੇ ਖਿਲਾਫ ਹੁਕਮ ਹੋਏ ਆ, ਹਾਲਾਂਕਿ ਬਹੁਤ ਵੱਡੀ ਸਜ਼ਾ ਲੱਗਣੀ ਚਾਹੀਦੀ ਸੀਗੀ, ਜਿਹੜੇ ਤੇ ਇਹਨਾਂ ਨੂੰ ਸੂਟ ਲੱਗ ਕਰਦੀ ਸੀਗੀ ਉਹ ਤੇ ਇਹਨਾਂ ਨੇ ਕਰ ਲਈ ਉੱਥੇ ਅੱਖਾਂ ਮੀਟ ਕੇ, ਜਿੱਦਾਂ ਕਬੂਤਰ ਅੱਖਾਂ ਮੀਟਦਾ ਹੁੰਦਾ ਬਿੱਲੀ ਵੱਲ ਦੇਖ ਕੇ, ਅੱਖਾਂ ਮੀਟ ਕੇ ਉਹ ਤਾਂ ਪੂਰੀ ਕਰ ਲਈ ਆ, ਤੇ ਜਿਹੜਾ ਹੁਕਮ ਹੋਇਆ ਸੀ ਅਕਾਲ ਤਖਤ ਸਾਹਿਬ ਤੋਂ ਉਹ ਮੰਨਣ ਨੂੰ ਤਿਆਰ ਨਹੀਂਗੇ।
ਅੱਜ ਬੜਾ ਦੇਖ ਕੇ ਦੁੱਖ ਹੋਇਆ ਕਿ ਸ਼ਾਇਦ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਤੇ ਸਾਰੀ ਸਿੱਖ ਕੌਮ ਫਤਿਹਗੜ੍ਹ ਸਾਹਿਬ ਜਾ ਕੇ ਨਤਮਸਤਕ ਹੋ ਰਹੀ ਆ, ਤੇ ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦੇ ਸਨਮਾਨ ਦੇ ਵਿੱਚ, ਕਿਉਂਕਿ ਉਹਨੇ ਬੜੇ ਵੱਡੇ ਕੰਮ ਕੀਤੇ ਆ, ਉਹਦੇ ਸਨਮਾਨ 'ਚ ਇੱਕ ਮੁਕਤਸਰ ਸਾਹਿਬ ਵਿਖੇ ਇਕੱਤਰਤਾ ਰੱਖੀ ਗਈ। ਤੇ ਮੈਂ ਪੁੱਛਣਾ ਚਾਹਣਾ ਜਿਨ੍ਹਾਂ ਨੇ ਇਕੱਤਰਤਾ ਕੀਤੀ ਹੈ ਕਿ ਇਹੋ ਜਿਹੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਇਕੱਤਰਤਾ ਬਣਦੀ ਸੀ, ਤੇ ਜੋ ਇਕੱਤਰਤਾ ਦੇ ਵਿੱਚ ਗੱਲਾਂ ਕਹੀਆਂ ਗਈਆਂ, ਕੀ ਆਹ ਗੱਲਾਂ ਸੋਭਦੀਆਂ? ਜਿੱਥੋਂ ਤੱਕ ਇਸ ਇਕੱਤਰਤਾ 'ਚ ਪਤਾ ਲੱਗਿਆ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਸਨਮਾਨਿਤ ਕਰਨਾ ਸੀ ਤੇ ਸਾਰਾ ਪੱਬਾਂ ਭਾਰ ਜ਼ੋਰ ਲਾਇਆ, ਤੇ ਉਸ ਇਕੱਤਰਤਾ ਦੇ ਵਿੱਚ ਜੋ ਬੁਲਾਰੇ ਸੀ, ਜਿਨ੍ਹਾਂ ਦਾ ਕਿਰਦਾਰ ਅਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ, ਤੇ ਉਹਨਾਂ ਨੇ ਗੱਲਾਂ ਕੀਤੀਆਂ ਵੀਰ ਸਿੰਘ ਬਾਦਲ ਨੂੰ ਗੋਲੀ ਵੱਜ ਹੀ ਜਾਣੀ ਚਾਹੀਦੀ ਸੀ। ਪਹਿਲੋਂ ਤਾਂ ਇਹੋ ਜਿਹੇ ਇਨਸਾਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਆਹ ਗੱਲਾਂ।
ਹਾਲਾਂਕਿ ਇਹ ਵਿਵਾਦ ਅੱਗੇ ਕੀ ਰੂਪ ਲੈਂਦਾ ਦੇਖਣਾ ਹੋਏਗਾ। ਕਾਬਲੇ ਗੌਰ ਇਹ ਵੀ ਹੈ ਕਿ ਸੋਮਵਾਰ ਨੂੰ ਇੱਕ ਇਕੱਤਰਤਾ ਹੋਰ ਸੱਦੀ ਗਈ ਸੀ ਅੰਤਰਿਮ ਕਮੇਟੀ ਦੀ ਐਸਜੀਪੀਸੀ ਦੇ ਵੱਲੋਂ, ਤੇ ਉਸ ਨੂੰ ਫਿਲਹਾਲ ਦੇ ਲਈ ਜ਼ਰੂਰ ਰੱਦ ਕਰ ਦਿੱਤਾ ਗਿਆ ਤੇ ਵਜ੍ਹਾ ਦੱਸੀ ਗਈ ਹੈ ਕਿ ਜਿਹੜੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਰੁਝੇਵੇਂ ਬਹੁਤ ਨੇ। ਪਹਿਲਾਂ ਇਹ ਕਿਆਸ ਲਗਾਏ ਜਾ ਰਹੇ ਸੀ ਕਿ ਇਸ ਇਕੱਤਰਤਾ ਦੇ ਵਿੱਚ ਹੋਰ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ ਜੋ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਤਿੰਨ ਮੈਂਬਰੀ ਕਮੇਟੀ ਬਣਾਈ ਸੀ ਉਸ ਨੂੰ ਲੈ ਕੇ। ਕਾਬਲੇ ਗੌਰ ਇਹ ਵੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਨੇ ਉਹਨਾਂ ਦੇ ਉੱਤੇ ਬਣਾਈ ਗਈ ਤਿੰਨ ਮੈਂਬਰੀ ਕਮੇਟੀ ਤੇ 15 ਦਿਨਾਂ ਦੇ ਲਈ ਉਹਨਾਂ ਦੀਆਂ ਸੇਵਾਵਾਂ ਦੇ ਉੱਤੇ ਜਿਹੜਾ ਰੋਕਿਆ ਗਿਆ ਉਹਨਾਂ ਦੀਆਂ ਸੇਵਾਵਾਂ ਬਤੌਰ ਜਥੇਦਾਰ, ਤਾਂ ਉਸ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਨਾਰਾਜ਼ ਨੇ। ਗਿਆਨੀ ਰਘਬੀਰ ਸਿੰਘ ਬਹੁਤ ਨਾਰਾਜ਼ ਹੈਗੇ ਨੇ, ਇਸ ਕਰਕੇ ਵੀ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਮੀਟਿੰਗ ਸੱਦ ਲਈ, ਫਿਲਹਾਲ ਮੀਟਿੰਗ ਕੈਂਸਲ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਢੱਡਰੀਆਂ ਵਾਲੇ ਦੀ। ਜੀ ਹਾਂ, ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ, ਜਿਨ੍ਹਾਂ ਨੇ ਮੁੜ ਤੋਂ ਬਲਾਤਕਾਰ ਅਤੇ ਕਤਲ ਮਾਮਲੇ 'ਚ ਸਫਾਈ ਦਿੱਤੀ ਹੈ ਤੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਖਾਰਿਜ ਕਰ ਦਿੱਤਾ ਹੈ। ਢੱਡਰੀਆਂ ਵਾਲੇ ਨੇ ਇਹ ਵੀ ਦਾਅਵਾ ਕੀਤਾ ਕਿ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਇਕੱਲੀ ਬੀਬੀ ਦੇ ਨਾਲ ਮੁਲਾਕਾਤ ਨਹੀਂ ਕੀਤੀ।
ਰੇਪ ਤੇ ਕਤਲ ਦਾ ਕੇਸ ਦਰਜ ਹੋਣ ਦੇ ਬਾਅਦ ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲੇ ਇੱਕ ਵਾਰ ਫਿਰ ਸਾਹਮਣੇ ਆਏ ਤੇ ਆਪਣੇ ਉੱਤੇ ਲੱਗੇ ਇਲਜ਼ਾਮਾਂ ਨੂੰ ਰੱਦ ਕੀਤਾ। ਪੂਰੇ ਕੇਸ ਦੇ ਵਿੱਚ ਰਣਜੀਤ ਢੱਡਰੀਆਂ ਵਾਲੇ ਨੇ ਸਫਾਈ ਦਿੰਦੇ ਹੋਏ ਕਿਹਾ ਕਿ ਉਹ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਇਕੱਲੀ ਬੀਬੀ ਨੂੰ ਨਹੀਂ ਮਿਲੇ। ਉਹਨਾਂ ਨੇ ਕੇਸ ਦੀ ਜਾਂਚ ਦੇ ਵਿੱਚ ਹੀ ਪੂਰਾ ਸਹਿਯੋਗ ਕਰਨ ਦੀ ਗੱਲ ਕਹੀ ਹੈ। ਢੱਡਰੀਆਂ ਵਾਲੇ ਨੇ ਕਿਹਾ ਕਿ ਦੋ ਗੱਲਾਂ ਤੇ ਜ਼ਿੰਦਗੀ ਦੇ ਵਿੱਚ ਕੰਮ ਕੀਤਾ, ਇੱਕ ਆਪਣਾ ਕਿਰਦਾਰ ਉੱਚਾ ਰੱਖਿਆ ਤੇ ਦੂਜਾ ਆਪਣੇ ਨਾਮ ਤੇ ਕੋਈ ਵੀ ਪ੍ਰਾਪਰਟੀ ਨਹੀਂ ਬਣਾਈ।
ਮੈਂ ਆਪਣੀ ਜ਼ਿੰਦਗੀ ਵਿੱਚ ਆਪਣੀ ਮਦਰ ਨੂੰ ਵੀ ਜਦੋਂ ਮਿਲਿਆ ਨਾ, ਤੇ ਉਦੋਂ ਵੀ ਮੈਂ ਮਿਲਣ ਵੇਲੇ ਕਹਿੰਦਾ ਹੁੰਦਾ ਸੀ, ਮਾਤਾ ਜੀ ਜੇ ਆਉਣਾ ਹੈ ਨਾ ਤੇ ਪਾਪਾ ਜੀ ਨੂੰ ਨਾਲ ਲੈ ਕੇ ਆਇਓ ਜਾਂ ਬ੍ਰਦਰ ਮੇਰੇ ਨੂੰ ਲੈ ਆਇਓ। ਮੈਂ ਇਕੱਲਾ ਆਪਣੀ ਮਦਰ ਤੱਕ ਨੂੰ ਵੀ ਜ਼ਿੰਦਗੀ 'ਚ ਨਹੀਂ ਮਿਲਿਆ। ਜੇ ਕਿਸੇ ਨੇ ਮੈਨੂੰ ਕਿਹਾ ਬਹੁਤਾ ਹੀ ਜ਼ਰੂਰੀ ਹੈ ਜੀ ਗੱਲ ਕਰਨੀ ਹੈ, ਤਾਂ ਵੀ ਮੈਂ ਆਪਣਾ ਸਿੰਘ ਕੋਲ ਬਿਠਾਇਆ ਅੱਜ ਤੱਕ।
ਉੱਥੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਕਿਹਾ ਕਿ ਹਾਈ ਕੋਰਟ ਦੇ ਵਿੱਚ ਸਿਰਫ ਇੱਕ ਬੰਦਾ ਗਿਆ, ਪਰਿਵਾਰ ਨੇ ਤਾਂ ਪਰਮੇਸ਼ਰ ਦਵਾਰ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਹੈ।
ਹਾਈ ਕੋਰਟ ਜਾਂਦਾ ਪਰਿਵਾਰ, ਪਰਿਵਾਰ ਵੀ ਨਾ ਕਵਾਂ ਇੱਕ ਬੰਦਾ, ਸਾਰੀ ਫੈਮਿਲੀ ਨਹੀਂ, ਪਰਿਵਾਰ ਵਾਲਿਆਂ ਨੇ ਤੇ ਪਰਮੇਸ਼ਰ ਦਵਾਰ ਦੇ ਹੱਕ ਵਿੱਚ ਕਹਿ ਲਓ ਉਹਨਾਂ ਨੇ ਸਟੇਟਮੈਂਟ ਦਿੱਤੀ ਕਿ ਅਸੀਂ ਉੱਥੇ ਇਦਾਂ ਦਾ ਕੁਝ ਕਦੇ ਨਹੀਂ ਵੇਖਿਆ। ਤੁਸੀਂ ਸਾਰਿਆਂ ਨੇ ਪਰਿਵਾਰ ਦੀ ਸਟੇਟਮੈਂਟ ਵੀ ਸੁਣੀ ਹੈ, ਚੈਨਲਾਂ ਦੇ ਉੱਤੇ ਚਲਾਈ ਹੈ।
ਹੁਣ ਤੁਹਾਨੂੰ ਪੂਰੇ ਮਾਮਲੇ ਤੋਂ ਵਿਸਥਾਰ ਦੇ ਨਾਲ ਸਮਝਾਉਂਦੇ ਹਾਂ। ਦਰਅਸਲ 22 ਅਪ੍ਰੈਲ 2012 ਵਾਲੇ ਦਿਨ ਪਰਮੇਸ਼ਰ ਦਵਾਰ ਦੇ ਬਾਹਰ ਲੜਕੀ ਦੀ ਮੌਤ ਹੋਈ ਸੀ। ਇਹ ਲੜਕੀ ਕੈਥਲ ਤੋਂ ਪਰਿਵਾਰ ਦੇ ਨਾਲ ਪਰਮੇਸ਼ਰ ਦਵਾਰ ਆਈ ਸੀ, ਜਿਸ ਦੀ ਸ਼ੱਕੀ ਹਾਲਤ ਵਿੱਚ ਮੌਤ ਹੋ ਗਈ। ਪਰਿਵਾਰ ਨੇ ਲੜਕੀ ਨੂੰ ਜ਼ਹਿਰ ਦੇ ਕੇ ਮਾਰਨ ਦੇ ਇਲਜ਼ਾਮ ਲਗਾਏ। ਇਸ ਤੋਂ ਇਲਾਵਾ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਜ਼ਹਿਰ ਦੀ ਗੱਲ ਸਾਹਮਣੇ ਆਈ ਸੀ। ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਮ੍ਰਿਤਕ ਲੜਕੀ ਦੇ ਭਰਾ ਦੇ ਵੱਲੋਂ 12 ਸਾਲ ਬਾਅਦ ਹਾਈ ਕੋਰਟ ਦੇ ਵਿੱਚ ਢੱਡਰੀਆਂ ਵਾਲੇ ਦੇ ਖਿਲਾਫ ਇੱਕ ਪਟੀਸ਼ਨ ਦਾਖਲ ਕੀਤੀ ਗਈ, ਜਿਸ ਦੇ ਵਿੱਚ ਇਲਜ਼ਾਮ ਲਗਾਏ ਗਏ ਕਿ 22 ਅਪ੍ਰੈਲ 2012 ਨੂੰ ਲੜਕੀ ਦਾ ਕਤਲ ਹੋਇਆ ਸੀ। ਪਰਮੇਸ਼ਰ ਦਵਾਰ ਦੇ ਵਿੱਚ ਲੜਕੀ ਦੇ ਨਾਲ ਲਗਾਤਾਰ ਰੇਪ ਹੋਇਆ, ਜਿਸ ਦੇ ਕਾਰਨ ਉਹ ਗਰਭਵਤੀ ਹੋ ਗਈ। ਮਾਮਲੇ ਦੇ ਸਮਝੌਤੇ ਦੇ ਬਹਾਨੇ ਲੜਕੀ ਨੂੰ ਡੇਰੇ ਦੇ ਵਿੱਚ ਸੱਦਿਆ ਗਿਆ, ਜਿੱਥੇ ਉਸ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਜ਼ਹਿਰ ਦੇ ਨਾਲ ਮੌਤ ਦੀ ਪੁਸ਼ਟੀ ਹੋਈ। ਪਰਿਵਾਰ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਢੱਡਰੀਆਂ ਵਾਲੇ ਦੇ ਦਬਾਅ ਦੇ ਵਿੱਚ FIR ਦਰਜ ਨਹੀਂ ਕੀਤੀ ਗਈ ਤੇ ਹਾਈ ਕੋਰਟ ਦੇ ਦਖਲ ਦੇ ਬਾਅਦ ਢੱਡਰੀਆਂ ਵਾਲੇ ਦੇ ਖਿਲਾਫ 7 ਦਸੰਬਰ 2024 ਨੂੰ ਪਟਿਆਲਾ ਦੇ ਪਾਸੀਆਣਾ ਪੁਲਿਸ ਥਾਣੇ ਦੇ ਵਿੱਚ ਰੇਪ ਤੇ ਕਤਲ ਦਾ ਕੇਸ ਦਰਜ ਕੀਤਾ ਗਿਆ। Bureau report, news 18 Punjab.
ਖੈਰ, ਸਫਾਈ ਲਗਾਤਾਰ ਦੇ ਰਹੇ ਨੇ, ਪਰ ਸਵਾਲ ਹੀ ਹੈ ਕਿ ਪੁਲਿਸ ਐਕਸ਼ਨ ਕਰ ਰਹੀ ਹੈ ਕਿ ਨਹੀਂ ਕਰ ਰਹੀ। ਸਵਾਲ ਇਸ ਕਰਕੇ ਵੀ ਹੈ ਕਿਉਂਕਿ ਜਿਹੜਾ ਕਾਨੂੰਨ ਹੈ ਨਾ, ਕਾਨੂੰਨ ਦੀ ਕਿਤਾਬ ਹਰ ਕਿਸੇ ਦੇ ਲਈ ਬਿਲਕੁਲ ਸੇਮ ਹੈ ਕਿ ਜੇਕਰ ਕਿਸੇ ਦੇ ਉੱਤੇ ਬਾਈ ਨੇਮ ਬਲਾਤਕਾਰ ਤੇ ਕਤਲ ਦਾ ਕੇਸ ਦਰਜ ਹੋ ਗਿਆ ਤਾਂ ਰੂਲ ਸਭ ਦੇ ਲਈ ਸੇਮ ਇੰਪਲੀਮੈਂਟ ਹੋਏਗਾ।
ਕਿ ਗ੍ਰਿਫਤਾਰੀਆਂ ਨਹੀਂ ਹੁੰਦੀਆਂ ਰੇਪ ਤੇ ਕਤਲ ਦਾ ਕੇਸ ਦਰਜ ਹੋਣ ਤੋਂ ਬਾਅਦ? ਕਿ ਕਿਸੇ ਆਮ ਸ਼ਖਸ ਦੇ ਉੱਤੇ ਜੇਕਰ ਰੇਪ ਦਾ ਕੇਸ ਦਰਜ ਹੋ ਗਿਆ ਜਾਂ ਕਤਲ ਦਾ, ਕਿ ਉਹਨਾਂ ਦੇ ਨਾਲ ਵੀ ਪੁਲਿਸ ਸੇਮ ਰਿਐਕਟ ਕਰੇਗੀ ਜਿਵੇਂ ਇਸ ਕੇਸ ਦੇ ਵਿੱਚ ਹੋ ਰਿਹਾ ਹੈ? ਖੈਰ, ਇਹ ਸਵਾਲ ਜ਼ਰੂਰ ਹੈ। ਅੱਗੇ ਵਧਦੇ ਹਾਂ ਤੇ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ। ਇਹ ਤਸਵੀਰ ਹੈ 2025 ਦੇ ਵਿੱਚ 26 ਜਨਵਰੀ ਨੂੰ ਕਰਤੱਵਯ ਪਥ ਦਿੱਲੀ ਦੇ ਵਿੱਚ ਜਿਹੜੀ ਵੀ ਪੰਜਾਬ ਦੀ ਝਾਕੀ ਨਜ਼ਰ ਆਏਗੀ, ਉਸ ਦੀ ਤਸਵੀਰ ਹੈ। ਇਸ ਸਾਲ ਜਿਹੜਾ ਲੰਘਿਆ 26 ਜਨਵਰੀ ਹੈ 2024 ਵਾਲਾ, ਪੰਜਾਬ ਦੀ ਝਾਕੀ ਨਜ਼ਰ ਨਹੀਂ ਆਈ ਸੀ। ਬੜੀ ਜ਼ਬਰਦਸਤ ਕੰਟਰੋਵਰਸੀ ਜ਼ਰੂਰ ਹੋਈ ਸੀ।
ਅਗਲੇ ਸਾਲ ਹੋਣ ਵਾਲੀ 26 ਜਨਵਰੀ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਦਿਖੇਗੀ। ਕੇਂਦਰ ਸਰਕਾਰ ਨੇ ਦਿੱਲੀ ਦੇ ਵਿੱਚ ਹੋਣ ਵਾਲੀ ਪਰੇਡ ਦੇ ਲਈ ਇਸ ਝਾਕੀ ਨੂੰ ਮਨਜ਼ੂਰੀ ਦਿੱਤੀ ਹੈ, ਜੋ ਸੱਭਿਆਚਾਰ ਦੇ ਰੰਗ ਥੀਮ ਤੇ ਆਧਾਰਿਤ ਹੋਵੇਗੀ। ਝਾਕੀ ਦੇ ਸ਼ੁਰੂ ਦੇ ਵਿੱਚ ਖੇਤੀ ਲਈ ਬਲਦ ਬਣਾਏ ਗਏ ਨੇ। ਨਾਲ ਪਏ ਘੜੇ ਦੁੱਧ, ਦਹੀਂ, ਮੱਖਣ ਦੀ ਨਿਸ਼ਾਨੀ ਹੈ, ਜੋ ਪੰਜਾਬੀ ਖਾਣੇ ਦਾ ਅਹਿਮ ਹਿੱਸਾ ਹੈ। ਝਾਕੀ ਦੇ ਅਗਲੇ ਹਿੱਸੇ ਦੇ ਵਿੱਚ ਤੂੰਬੀ ਵਜਾਉਂਦਾ ਲੋਕ ਕਲਾਕਾਰ ਦਿਖਾਈ ਦੇ ਰਿਹਾ ਹੈ ਤੇ ਪਿੱਛੇ ਬੈਠੀ ਇੱਕ ਮਹਿਲਾ ਫੁਲਕਾਰੀ ਬਣਾ ਰਹੀ ਹੈ, ਜੋ ਪੰਜਾਬ ਦੇ ਪਹਿਰਾਵੇ ਦਾ ਹਿੱਸਾ ਹੈ। ਇਸੇ ਤਰ੍ਹਾਂ ਝਾਕੀ ਦੇ ਵਿੱਚ ਬਾਬਾ ਫਰੀਦ ਵੀ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਪਿੱਛੇ ਵੱਡਾ ਦਰਖਤ ਦਿਖਾਈ ਦੇ ਰਿਹਾ ਹੈ। ਪੂਰੀ ਝਾਕੀ ਦੇ ਵਿੱਚ ਹਰਿਆਲੀ ਵੀ ਵਿਖਾਈ ਗਈ ਹੈ। ਦੱਸ ਦਈਏ ਕਿ ਇਸ ਸਾਲ 2024 ਦੇ ਵਿੱਚ ਪੰਜਾਬ ਦੀ ਝਾਕੀ ਗਣਤੰਤਰ ਦਿਹਾੜੇ ਦੀ ਪਰੇਡ ਦਾ ਹਿੱਸਾ ਨਹੀਂ ਬਣੀ ਸੀ। ਕੇਂਦਰ ਸਰਕਾਰ ਨੇ ਕੁਝ ਕਾਰਨਾਂ ਕਰਕੇ ਪੰਜਾਬ ਦੀ ਝਾਕੀ ਨੂੰ ਪਰੇਡ ਦੇ ਵਿੱਚ ਸ਼ਾਮਲ ਨਹੀਂ ਕੀਤਾ ਸੀ, ਜਿਸ ਤੇ ਵਿਵਾਦ ਹੋਇਆ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਸਰਕਾਰ ਨੂੰ ਘੇਰਿਆ ਸੀ ਤੇ ਇਲਜ਼ਾਮ ਲਗਾਏ ਸਨ ਕਿ ਕੇਂਦਰ ਨੇ ਸਾਡੇ ਨਾਲ ਵੱਡਾ ਵਿਤਕਰਾ ਕੀਤਾ ਹੈ। ਪੰਜਾਬ ਦੀ ਝਾਕੀ ਨੂੰ 26 ਜਨਵਰੀ ਦੀ ਪਰੇਡ ਦੇ ਵਿੱਚ ਥਾਂ ਨਹੀਂ ਦਿੱਤੀ ਗਈ। ਪਿਛਲੀ ਵਾਰ ਵੀ ਪੰਜਾਬ ਦੀ ਝਾਕੀ ਨੂੰ ਥਾਂ ਨਹੀਂ ਦਿੱਤੀ ਗਈ ਸੀ। ਭਾਜਪਾ ਸ਼ਾਸਿਤ ਸੂਬਿਆਂ ਨੂੰ ਵਧੇਰੇ ਤਰਜੀਹ ਦਿੱਤੀ ਗਈ। ਅਸੀਂ ਪਹਿਲਾਂ ਹੀ ਕੇਂਦਰ ਨੂੰ 3 ਡਿਜ਼ਾਈਨ ਭੇਜੇ ਸਨ। ਮਾਈ ਭਾਗੋ ਤੇ ਸ਼ਹਾਦਤਾਂ ਬਾਰੇ ਝਾਕੀ ਸੀ। ਬੀਜੇਪੀ ਨੂੰ ਪ੍ਰਧਾਨ ਮੰਤਰੀ ਦੀ ਝਾਕੀ ਪਸੰਦ ਹੈ, ਸ਼ਹੀਦਾਂ ਦੀ ਨਹੀਂ। ਭਾਵੇਂ ਕਿ ਪੰਜਾਬ ਦੀ ਝਾਕੀ ਪਰੇਡ ਦੇ ਵਿੱਚ ਸ਼ਾਮਲ ਨਹੀਂ ਕੀਤੀ ਗਈ, ਪਰ ਇਹ ਝਾਕੀ ਪੂਰੇ ਪੰਜਾਬ ਦੇ ਵਿੱਚ ਕੱਢੀ ਗਈ ਸੀ।
ਸਾਡੇ ਨਾਲ ਤੁਸੀਂ ਮਜ਼ਾਕ ਕਰਦੇ ਹੋ? ਆਜ਼ਾਦੀਆਂ ਅਸੀਂ ਲੈ ਕੇ ਦਿੱਤੀਆਂ। 15 ਅਗਸਤ ਤੇ 26 ਜਨਵਰੀ ਚ ਸਾਡੀਆਂ ਤੁਸੀਂ ਝਾਕੀਆਂ ਕੱਢੀ ਜਾਂਦੇ ਹੋ ਕਿ ਨਹੀਂ, ਤੁਹਾਡੀ ਕੋਈ ਲੋੜ ਨਹੀਂ। ਮੈਂ ਕਹਿੰਦਾ ਪੰਜਾਬ ਦੀ ਝਾਕੀ ਤਾਂ ਛੱਡੋ, ਅੰਡੇਮਾਨ ਨਿਕੋਬਾਰ ਦੀ ਝਾਕੀ ਹੁੰਦੀ ਨਾ, ਉਹਦੇ 'ਚ ਵੀ ਪੰਜਾਬੀ ਦਿਖਾਉਣੇ ਪੈਂਦੇ, ਕਿਉਂਕਿ ਜਾ ਕੇ ਦੇਖੋ ਕਾਲੇ ਪਾਣੀ।
ਜ਼ਿਕਰਯੋਗ ਹੈ ਕਿ ਸਾਲ 2017 ਤੋਂ ਲੈ ਕੇ 2022 ਤੱਕ 6 ਵਾਰ ਪੰਜਾਬ ਦੀ ਝਾਕੀ ਨੂੰ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਥਾਂ ਮਿਲੀ ਹੈ ਤੇ 2023-24 2 ਸਾਲ ਬਾਅਦ 2025 ਦੇ ਲਈ ਸੂਬੇ ਦੀ ਝਾਕੀ ਨੂੰ ਪਰੇਡ ਦੇ ਵਿੱਚ ਜਗ੍ਹਾ ਮਿਲੀ ਹੈ। Bureau report, news 18 Punjab.